ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਘੰਡਾ ਬੰਨੇ, ਜ਼ਿਲ੍ਹਾ ਬਠਿੰਡਾ। ਬਾਈ ਕੋਲ ਦੋ ਮੱਝਾਂ ਟੌਪ ਦੀਆਂ, ਠੀਕ ਹੈ ਜੀ, ਸੂਣ ਵਾਲੀਆਂ। ਤੇ ਬਾਕੀ ਆਪਾਂ ਲੈਂਦੇ ਹਾਂ ਬਾਈ ਤੋਂ ਜਾਣਕਾਰੀ। ਇੱਕ ਮੱਝ ਆ ਸੀ, ਠੀਕ ਹੈ ਜੀ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਡੇਟ ਕਰਦੇ ਰਹੀਏ। ਜੀਤਾ ਫਾਰਮ ਟੀਵੀ ਬਰਨਾਲਾ, ਠੀਕ ਹੈ ਜੀ। ਕਰਦੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਭਰਾ ਆਪਣਾ?
ਨਾਂ ਪ੍ਰੀਤ ਸਿੰਘ ਜੀ।
ਪਿੰਡ?
ਪਿੰਡ ਘੰਡਾ ਬੰਨਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਜ਼ਿਲ੍ਹਾ? ਨੰਬਰ ਦੱਸੋ ਜੀ ਆਪਣਾ।
ਨੰਬਰ 9816 62979।
ਹਾਂਜੀ। ਦੁਬਾਰਾ ਫਿਰ ਦੱਸੋ ਜੀ।
9816 62979।
ਹਾਂਜੀ ਬਾਈ, ਦੱਸੋ ਮੱਝ ਦੀ ਡਿਟੇਲ।
ਮੱਝ ਜੀ ਚੌਥੇ ਸੂਏ ਸੂਣ ਵਾਲੀ ਆ।
ਠੀਕ ਹੈ ਜੀ।
ਤੇ 14 ਲੀਟਰ ਦੁੱਧ ਹੈਗਾ ਥੱਲੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸੂਣ ਲਈ 15 ਦਿਨਾਂ ਦੀ ਕੱਚੀ ਆ।
ਠੀਕ ਹੈ ਜੀ। ਬਾਈ, 15 ਕੁ ਦਿਨ ਦੀ ਕੱਚੀ ਲੈਵਲ ਦਿਖਾਓ ਮਾੜਾ ਜਿਹਾ।
ਲੇਵਾ।
ਦੇਖੋ, ਢਿੱਲਾ ਢੁੱਲਾ ਦੇਖੋ, ਦੇਖ ਸਕਦੇ ਹੋ, 14-15 ਲੀਟਰ ਬਾਈ ਕਹਿੰਦਾ ਦਊਗੀ ਜੀ।
ਇਹ 15 ਦਿਨ ਦੀ ਕੱਚੀ ਆ ਜੀ।
ਠੀਕ ਹੈ, ਹਾਲੇ ਤਾਂ ਬਣੂਗੀ ਜੀ ਖੁਰਾਕ ਖਰੂਕ ਹਨਾ ਜੀ।
ਹਾਂ।
ਠੀਕ ਹੈ ਜੀ, ਖੋਲ ਕੇ ਦਿਖਾ ਦਿਓ ਭਰਾ ਨੂੰ। ਬਾਈ ਦੇਖ ਸਕਦੇ ਹੋ, ਥਣ ਥੁਣ ਲੰਮੇ ਲੱਗੇ ਹੋਏ ਆ। ਠੀਕ ਹੈ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ ਮੱਝ ਦੀ, ਸਿੰਗ ਸੁੰਗ ਵਧੀਆ, ਚੌਥੇ ਸੂਏ ਸੂਣਾ ਬਾਈ ਕਹਿੰਦਾ। ਠੀਕ ਹੈ ਜੀ, ਮੋੜ ਲੈ ਪਰ ਮੋੜ ਲੈ, ਮੋੜ ਲੈ ਬਾਈ। ਦੇਖ ਸਕਦੇ ਹੋ ਕੁਆਲਿਟੀ, ਤੋਰਾ ਤਾਰਾ ਮੱਝ ਦਾ ਤੁਹਾਡੇ ਸਾਹਮਣੇ ਹੈ ਜੀ। ਬਾਈ ਕਹਿੰਦਾ 10-15 ਦਿਨਾਂ ਦੀ ਲੈ ਜੂਗੀ ਕੱਚੀ ਵਾਲੇ। ਠੀਕ ਹੈ ਜੀ, ਤੇ ਬਾਕੀ ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਪੁੱਛਦੇ ਹਾਂ। ਹਾਂਜੀ ਬਾਈ, ਰੇਟ ਦੱਸੋ ਜੀ ਕੀ ਇਹਦਾ?
ਰੇਟ 1.10 ਹੈ ਜੀ ਇਹਦਾ।
1.10 ਜੀ?
ਹਾਂਜੀ।
ਠੀਕ ਹੈ ਜੀ। ਹਾਂਜੀ ਬਾਈ, ਦੱਸੋ ਇਹਦੀ ਡਿਟੇਲ ਮੱਝ ਦੀ।
ਇਹ ਤੀਜਾ ਸੂਆ ਜੀ।
ਠੀਕ ਹੈ ਜੀ।
ਤੇ ਦੁੱਧ ਹੈਗਾ 13 ਲੀਟਰ ਦੇ ਥੱਲੇ।
ਠੀਕ ਹੈ ਜੀ।
10 ਦਿਨ ਦੀ ਕੱਚੀ ਆ।
10 ਦਿਨ ਦੀ ਕੱਚੀ ਜੀ?
ਹਾਂ।
ਠੀਕ ਹੈ, ਲੇਵਾ ਲੂਵਾ ਦਿਖਾ ਦਿਓ ਮਾੜਾ ਜਿਹਾ। ਠੰਡੀ ਸੀਲ ਬਥੇਰੀ ਹੈ ਬਾਈ ਬਹੁਤ, ਤਸੱਲੀ ਨਾਲ ਕਰਕੇ ਲਿਆ ਸਕਦੇ ਹੋ।
ਠੰਡੀ ਸੀਲ ਪੂਰੀ ਆ।
ਠੀਕ ਹੈ, ਲੇਵਾ ਲੂਵਾ। ਠੀਕ ਹੈ ਜੀ। ਠੀਕ ਹੈ ਬਾਈ, ਖੋਲ ਕੇ ਦਿਖਾ ਦਿਓ। ਦੋਨੇ ਮੱਝਾਂ ਬਾਈ ਗੱਭਣਾਂ, ਠੀਕ ਹੈ ਜੀ। ਤੇ ਬਾਕੀ ਫੇਸ ਕੁਆਲਿਟੀ ਦੇਖ ਰਹੇ ਹੋ, ਤੋਰਾ ਤੋਰਾ ਤੁਹਾਡੇ ਸਾਹਮਣੇ ਹੈ ਜੀ। ਬਾਕੀ ਫੋਨ ਤੇ ਬਾਈ ਨਾਲ ਕੰਟੈਕਟ ਕਰ ਲਓ। ਮੋੜ ਲੈ ਭਰਾ। ਠੀਕ ਹੈ ਜੀ, ਸਿੰਗ ਸੁੰਗ ਤੁਹਾਨੂੰ ਦਿਖ ਹੀ ਰਿਹਾ ਜੀ, ਖੁੱਲੇ ਥੋੜ੍ਹੇ ਜਿਹੇ। ਠੀਕ ਹੈ ਜੀ, ਫੇਸ ਕੁਆਲਿਟੀ ਦਿਖ ਰਹੀ ਹੈ। ਤੇ ਬਾਕੀ ਕਰਦੇ ਹਾਂ ਬਾਈ ਜੀ ਨਾਲ ਆਪਾਂ ਰੇਟ। ਥਣ ਤੁਹਾਨੂੰ ਤੁਹਾਡੇ ਸਾਹਮਣੇ ਮੁੱਠੀ ਵਾਲਾ ਲੱਗਿਆ ਬਾਈ। ਠੀਕ ਹੈ ਜੀ। ਹਾਂਜੀ ਬਾਈ ਜੀ, ਰੇਟ ਦੱਸੋ ਜੀ ਇਹਦਾ ਕੀ ਹੈ?
ਰੇਟ 90,000 ਹੈ ਜੀ ਅੱਜ ਦਾ ਰੇਟ ਇਹਦਾ।
ਠੀਕ ਹੈ ਜੀ।
ਜਿਹਦੇ ਮਤਲਬ ਵੀ 10 ਦਿਨਾਂ ਨੂੰ ਹੋਰ ਅਲੱਗ ਰੇਟ ਹੋਊਗਾ।
ਠੀਕ ਹੈ ਜੀ, ਠੀਕ ਬਾਈ ਦੇਖ ਸਕਦੇ ਹੋ ਰੇਟ। ਬਾਈ ਕਹਿੰਦਾ ਹੁਣ ਗੱਭਣ ਦਾ ਆਹ ਰੇਟ ਆ, ਜੇ ਸੂਪੀਆਂ ਤਾਂ ਫਿਰ ਬਾਈ ਕਹਿੰਦਾ ਉਸ ਹਿਸਾਬ ਨਾਲ ਰੇਟ। ਠੀਕ ਹੈ ਜੀ। ਤੇ ਜੀਤਾ ਫਾਰਮ ਟੀਵੀ ਬਰਨਾਲਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ ਚ। Okay bye.